ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy Farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿੰਨਾ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਮਾੜੀ ਮੁਸਤਫਾ ਜੀ, ਮੇਰੇ ਗਵਾਂਢ ਪਿੰਡ ਦੀ ਵੀਡੀਓ ਹੈ ਜੀ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਪਸ਼ੂ ਪਾਲਣ ਦਾ ਬਾਈ ਉਹਨਾਂ ਦਾ ਕੰਮ ਆ ਜੀ। ਦੋ ਐਨੀਮਲ ਸੇਲ ਆ ਜੀ, ਦੋਨੇ ਸੂਏ ਸਵਾਏ ਆ। ਜਾਣਕਾਰੀ ਪ੍ਰੋਪਰ ਤੁਹਾਨੂੰ ਬਾਈ ਤੋਂ ਲੈ ਦਾਂਗੇ ਜੀ, ਕੀ ਦੁੱਧ ਵਾ ਦਾ, ਕਿੰਨਵਾਂ ਸੂਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਮੇਰਾ ਜੀ ਮੰਦਰ ਸਿੰਘ ਆ।
ਪਿੰਡ ਜੀ?
ਮਾੜੀ ਮੁਸਤਫਾ, ਜ਼ਿਲ੍ਹਾ ਮੋਗਾ।
ਤਹਿਸੀਲ ਤੇ ਜ਼ਿਲ੍ਹਾ ਬਾਈ? ਮੋਬਾਈਲ ਨੰਬਰ ਜੀ?
ਅਠਾਨਵੇਂ ਇੱਕ ਬਿਆਲੀ ਛਿਆਹਠ ਤਿੰਨ ਪਚਾਸੀ।
ਇੱਕ ਵਾਰੀ ਹੋਰ ਦੱਸ ਦਿਓ ਜੀ।
ਅਠਾਨਵੇਂ ਇੱਕ ਬਿਆਲੀ ਛਿਆਹਠ ਤਿੰਨ ਪਚਾਸੀ।
ਠੀਕ ਆ ਬਾਈ, ਘਰ ਦੇ ਹੀ ਪਸ਼ੂ ਆ ਜੀ?
ਹਾਂਜੀ, ਆਪਣੇ ਘਰ ਦੀਆਂ ਜੀ।
ਠੀਕ ਆ ਜੀ, ਇੱਕ ਨੰਬਰ ਇਹ ਤੋਂ ਸ਼ੁਰੂ ਕਰ ਲੈਂਦੇ ਹਾਂ। ਸੂਆ ਕਿੰਨਵਾਂ ਸੂਈ ਆ ਜੀ?
ਇਹ ਦੂਜਾ ਜੀ।
ਕਦੋਂ ਸੂਈ ਆ ਜੀ ਇਹ?
ਇਹਨੂੰ ਜੀ ਅੱਜ ਤੀਜਾ ਦਿਨ, ਉਹ ਬੱਚਾ ਪਰੇ ਖੜਾ ਹੋਵੇ। ਹਾਂ ਲਾ ਕੱਟਾ ਹੀ ਆ ਇਹਦੇ ਮਗਰ ਜੀ।
ਪਰਲੇ ਪਾਸੇ ਕੀ ਬੱਚਾ ਜੀ ਇਹਦਾ? ਕੱਟਾ ਹੀ ਆ। ਠੀਕ ਆ ਬਾਈ, ਜੇਰ ਡਨ ਆ ਜੀ?
ਹਾਂ, ਬਿਲਕੁਲ ਜੀ, ਜਮਾਂ ਸਾਰਾ ਕੁਛ ਸਹੀ ਆ।
ਠੀਕ ਆ ਜੀ, ਹੁਣ ਬੋਲਾ ਕਿੰਨਾ ਤਿਆਰ ਆ ਜੀ?
ਇਹਦੇ ਬੋਲਾ ਬਾਈ ਅੱਜ ਨੌ ਕਿਲੋ ਦੁੱਧ ਤਿਆਰ ਆ, ਨੌ ਕਿਲੋ ਬੋਲਾ ਤਿਆਰ ਆ ਜਾਣੀ।
ਚੋਕ ਕੇ ਦੇ ਦਾਂਗੇ?
ਚੋਕ ਕੇ ਦੇਵਾਂਗੇ, ਹਾਂਜੀ।
ਥਣਾਂ ਦੀ ਓਕੇ ਆ ਜੀ?
ਓਕੇ ਆ ਜਮਾਂ ਬਿਲਕੁਲ ਪੂਰੀ, ਜਿਹੜਾ ਮਰਜ਼ੀ ਚੋ ਦੇ ਜੀ।
ਠੰਡੀ ਸੀਲ ਵੀ ਪੂਰੀ ਹੈ ਜੀ? ਤੋਰ ਕੇ ਦਿਖਾ ਦਿਓ ਜੀ। ਬਾਈ ਦੇ ਦੱਸਣ ਮੁਤਾਬਕ ਜੀ ਸੂਆ ਦੂਜਾ ਸੂਈ ਆ ਜੀ, ਤਿੰਨ ਦਿਨ ਹੋ ਗਏ ਸੂਈ ਨੂੰ, ਬੱਚਾ ਮਗਰ ਕੱਟਾ ਹੈ, ਉਹ ਵੀ ਤੁਹਾਨੂੰ ਦਿਖਾ ਦਿੰਨੇ ਆ ਜੀ। ਬਾਕੀ ਕੱਦ ਕਾਠ ਤੇ ਵਜਨ ਵਾਲੀ ਆ ਜੀ, ਸੋਹਣਾ ਹਵਾਨਾ, ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ ਹੱਥੀ ਚਵਾਈ ਵਾਲੇ। ਆਹ ਬੱਚਾ ਜੀ ਇਹਦਾ ਕੱਟਾ, ਦੇਖ ਸਕਦੇ ਹੋ ਤੁਸੀਂ। ਨੌ ਕਿਲੋ ਬੌਲਾ ਨੈਟ ਰੈਡੀ ਆ ਜੀ। ਤਸੱਲੀ ਤੁਸੀਂ ਕਰਨੀ ਆ, ਦੋ ਟਾਈਮ ਚੋ ਲਿਓ, ਲੈ ਚੱਲੋ ਜੀ, ਚਾਹੇ ਚਾਰ ਟਾਈਮ ਚੋ ਲਿਓ ਤੇ ਚਾਹੇ ਛੇ ਟਾਈਮ ਚੋ ਲਿਓ, ਤਸੱਲੀ ਤੁਸੀਂ ਕਰਨੀ। ਨੌ ਕਿਲੋ ਨੈਟ ਤਿਆਰ ਆ। ਕਿੰਨਾ ਕੁ ਪਾਜੂ ਬਈ ਦੁੱਧ?
ਦੁੱਧ ਬਾਈ ਬਾਰਾਂ ਕਿਲੋ ਪਾਊਗੀ, ਮੈਂ ਤੈਨੂੰ ਬਾਹਲਾ ਕਹਦੇ ਪੰਦਰਾਂ ਸੋਲਾਂ ਕਹਦੇ ਐਵੇਂ।
ਸਹੀ ਗੱਲ ਆ ਜੀ, ਬਾਕੀ ਸੇਵਾ ਦਾ।
ਹਾਂਜੀ ਹਾਂ ਹਾਂ ਬਾਕੀ ਸੇਵਾ ਦੀ ਅਗਲੇ ਨੇ ਲੈ ਲੈਣਾ ਹਨਾ।
ਸਹੀ ਗੱਲ ਹੈ, ਬੰਨ ਲਓ ਜੀ ਵੀਰ, ਉੱਥੇ ਬੰਨ ਦਿਓ ਜੀ।
ਉੱਥੇ ਬੰਦ ਕਿੱਧਰ
ਦੁੱਧ ਬਾਈ ਦੱਸਦਾ ਬਾਰਾਂ ਕਿਲੋ ਪਾ ਦੂਗੀ ਤੇ ਬਾਰਾਂ ਕਿਲੋ ਦੁੱਧ ਕੋਈ ਬਾਹਲਾ ਨਹੀਂ ਕਹਿਣ ਨੂੰ, ਚਾਹੇ ਜਿੰਨਾ ਮਰਜ਼ੀ ਕਹੀ ਚੱਲੋ। ਮੌਸਮ ਗਰਮੀ ਦਾ ਜੀ, ਥੋੜਾ ਜਿਹਾ ਪਸ਼ੂ ਤਾਂ ਵੀ ਘਟ ਜਾਂਦਾ ਦੁੱਧ, ਬਾਕੀ ਸੇਵਾ ਦਾ ਹੁੰਦਾ। ਮੁੱਲ ਬਾਈ ਇਹਦਾ ਕੀ ਹੈ ਜੀ?
ਮੰਨ ਲੈਦਾ ਜੀ ਪਚਾਨਵੇਂ ਹਜ਼ਾਰ ਕਰ ਦਿਆਂਗੇ ਜੀ ਮੌਕੇ ਤੇ, ਕੋਈ ਨਹੀਂ।
ਹੋ ਜੂ ਮਾਨਤਾਨ ਜੀ? ਠੀਕ ਹੈ ਜੀ, ਮੁੱਲ ਬਾਈ ਇਹਦਾ ਪਚਾਨਵੇਂ ਹਜ਼ਾਰ ਰੁਪਿਆ ਕਰਦੇ ਆ, ਬਾਕੀ ਮਾਨਤਾਨ ਬਾਈ ਕਹਿੰਦਾ ਜ਼ਰੂਰ ਕਰ ਦਾਂਗੇ। ਜਿਹਨੂੰ ਪਸੰਦ ਆਊਗੀ, ਨੰਬਰ ਸਕਰੀਨ ਤੇ ਬਾਈ ਦਾ ਚੱਲਦਾ ਰਹਿਣਾ ਹੈ, ਦੋ ਨੰਬਰ। ਇਹਦੀ ਕੀ ਡਿਟੇਲ ਆ ਜੀ? ਸੂਆ ਕਿੰਨਵਾਂ ਸੂਈ ਹੈ ਜੀ?
ਇਹ ਦੂਜਾ ਹੀ ਹੈ ਜੀ।
ਇਹ ਕਦੋਂ ਸੂਈ ਹੈ ਜੀ?
ਇਹਨੂੰ ਅੱਜ ਪੰਜ ਦਿਨ ਹੋ ਗਏ ਜੀ।
ਠੀਕ ਆ, ਬੱਚਾ ਕੀ ਹੈ ਜੀ ਇਹਦੇ?
ਬੱਚਾ ਹੋਏ ਕੱਟਾ ਜੀ।
ਇਹਦੇ ਮਗਰ ਵੀ ਕੱਟਾ ਹੀ ਆ ਇਹ ਵਾਲਾ, ਤੁਸੀਂ ਦੇਖ ਸਕਦੇ ਹੋ ਬੱਲਾ।
ਹਾਂਜੀ ਹਾਂ।
ਇਹਦੇ ਥੱਲੇ ਦੁੱਧ ਕਿੰਨਾ ਤਿਆਰ ਹੈ ਜੀ?
ਇਹਦਾ ਬਾਈ ਦੁੱਧ ਅੱਜ ਦਸ ਕਿਲੋ ਤੋਂ ਬਾਹਰ ਆ।
ਜਾਣੀ ਦਸ ਮੰਨ ਕੇ ਆ ਜੇ।
ਦਸ, ਹਾਂ ਦਸ ਬੋਲਾ ਪੂਰਾ ਤਿਆਰ ਆ ਜੀ।
ਠੀਕ ਆ ਬਾਈ, ਥਣਾਂ ਦੀ ਇਹ ਵੀ ਡਨ ਆ ਜੀ?
ਉਹ ਜਮਾ ਬਿਲਕੁਲ ਓਕੇ ਆ ਜੀ, ਗੰਨੇ ਵਰਗੀ ਧਾਰ ਆ ਪੋਲੀ।
ਠੀਕ ਆ ਜੀ, ਠੰਡੀ ਸੀਲ ਵੀ ਪੂਰੀ ਹੈ ਜੀ?
ਹਾਂ ਪੂਰੀ ਜੀ, ਪੂਰੀ ਪੂਰੀ ਵਧੀਆ।
ਹਵਾਨਾ ਬਹੁਤ ਸੋਹਣਾ ਸੋਹਣਾ ਫਿਟਿੰਗ ਵਾਲਾ।
ਹਾਂ ਜੀ ਹਾਂ।
ਕਿੰਨਾ ਕੁ ਬਾਜੂ ਬਾਈ ਦੁੱਧ?
ਦੁੱਧ ਬਾਈ ਇਹ ਸੋਲਾਂ ਸਤਾਰਾਂ ਕਿਲੋ ਪਾਊਗੀ।
ਵਜਨ ਵਾਲੀ।
ਥਣਾਂ ਦੇ ਸਾਈਜ਼ ਵੀ ਸੋਹਣੇ ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ ਆ ਜੀ। ਦਸ ਤੋਂ ਬਾਹਰ ਬਾਈ ਦਸ ਦਾ ਦੁੱਧ ਮੰਨਣਾ ਦੁੱਧ ਮੰਨ ਲਓ, ਬੋਲਾ ਮੰਨਣਾ ਬੋਲਾ ਮੰਨ ਲਓ ਜੀ। ਪੰਜ ਦਿਨ ਹੋ ਗਏ ਸੂਈ ਨੂੰ, ਤਿਆਰ ਆ। ਸੋਲਾਂ ਕਿਲੋ ਦੁੱਧ ਦੀ ਉਮੀਦ ਆ, ਵਜਨ ਵਾਲੀ ਆ ਜੀ, ਕੋਈ ਬਾਹਲਾ ਨਹੀਂ ਦੇ ਵੀ ਸਕਦੀ ਆ। ਬਾਡੀ ਸਟਰਕਚਰ ਚੰਗਾ ਜੀ। ਇਹਦਾ ਮੁੱਲ ਬਾਈ?
ਇਹਦਾ ਬਈ ਇੱਕ ਪੈਂਤੀ ਆ।
ਹੋ ਜੂ ਮਾਨਤਾ ਨੇ?
ਮਾਨ ਤਾਨ ਕਰ ਦਾਂਗੇ, ਹਾਂ ਜੀ ਮੌਕੇ ਤੇ।
ਠੀਕ ਆ ਜੀ। ਇਹਦਾ ਇੱਕ ਲੱਖ ਪੈਂਤੀ ਹਜ਼ਾਰ ਰੁਪਿਆ ਬਾਈ ਮੁੱਲ ਕਰਦੇ ਆ, ਬਾਕੀ ਮਾਨਤਾਨ ਬਾਈ ਕਹਿੰਦਾ ਹੋ ਜਾਊਗਾ। ਜਿਹਨੂੰ ਪਸੰਦ ਆਊਗੀ, ਨੰਬਰ ਬਾਈ ਦਾ ਸਕਰੀਨ ਉੱਤੇ ਚੱਲਦਾ ਰਹਿਣਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।